ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ AMAN LUDHIANE ALA page ਤੇ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਦਾ ਜਿਹੜਾ ਵਲੌਗ ਆਪਾਂ ਕਰਨ ਆਏ ਹੋਏ ਆ ਤੇ ਬਹੁਤ ਹੀ ਖਾਸ ਹੋਣ ਵਾਲਾ, ਤੇ ਚਾਹੇ ਉਹ ਆਪਣੇ ਯੰਗਸਟਰਸ ਨੇ, ਚਾਹੇ ਉਹ ਆਪਣੇ ਬੱਚੇ ਆ, ਉਹਨਾਂ ਵਾਸਤੇ ਇਹ ਵਲੌਗ ਹੈ ਜੀ ਅੱਜ ਦਾ। ਤੇ ਮੈਂ ਲੁਧਿਆਣੇ ਦੀ ਇੱਕ ਇੱਦਾਂ ਦੀ ਲੋਕੇਸ਼ਨ ਤੇ ਆਇਆ ਅੱਜ। ਲੋਕੇਸ਼ਨ ਤਾਂ ਕਾਫੀ ਪਹਿਲਾਂ ਦੀ ਬਣੀ ਹੋਈ ਹੈ, ਪਰ ਮੈਨੂੰ ਅੱਜ ਹੀ ਦਿਖੀ ਸੀਗੀ ਤੇ ਮੈਂ ਕਿਹਾ ਵੀ ਚਲੋ ਅੱਜ ਆਪਾਂ ਇੱਧਰ ਵਲੌਗ ਸ਼ੂਟ ਕਰਾਂਗੇ ਜ਼ਰੂਰ ਆ ਕੇ। ਤੇ ਇੱਕ ਬਹੁਤ ਹੀ ਕਮਾਲ ਦਾ ਰੈਸਟੋਰੈਂਟ ਆ ਜੀ, ਮਲਹਾਰ ਰੋਡ ਲੁਧਿਆਣਾ ਤੇ ਉੱਥੇ ਬਣਿਆ ਹੋਇਆ ਵਾ, ਤੇ ਜੋਇਲੈਂਡ ਰੈਸਟੋਰੈਂਟ ਦਾ ਨਾਮ ਆ। ਤੇ ਜਿਵੇਂ ਕਿ ਤੁਹਾਨੂੰ ਹਾਈਲਾਈਟਸ 'ਚ ਪਤਾ ਲੱਗ ਹੀ ਗਿਆ ਹੋਣਾ ਵੀ ਅੰਦਰ ਕੀ ਕੀ ਆ। ਤੇ ਇੱਕ ਛੋਟੀ ਜਿਹੀ ਝਲਕ ਦਿਖਾਈ ਸੀਗੀ ਮੈਂ, ਟ੍ਰੇਨ ਰੈਸਟੋਰੈਂਟ ਆ ਇਹ, ਤੇ ਜੋ ਵੀ ਆਪਣੇ ਟੇਬਲ ਤੇ ਫੂਡ ਸਰਵ ਹੁੰਦਾ ਉਹ ਟ੍ਰੇਨ ਦੇ ਵਿੱਚ ਆਉਂਦਾ ਵਾ। ਤੇ ਬਾਕੀ ਇੱਥੇ ਕਿਡਸ ਜ਼ੋਨ ਵੀ ਹੈਗਾ, ਜਿਵੇਂ ਗੇਮਿੰਗ ਜ਼ੋਨ ਹੁੰਦਾ ਉਹ ਵੀ ਹੈਗਾ, ਬਾਕੀ ਬੈਂਕਟ ਹਾਲ ਵੀ ਹੈਗਾ ਵਾ ਅੰਦਰ। ਤੇ ਜਿੰਨਾ ਜਿੰਨਾ ਆਪਾਂ ਐਕਸਪਲੋਰ ਕਰ ਪਾਵਾਂਗੇ, ਜਿੰਨੀ ਜਿੰਨੀ ਆਪਾਂ ਨੂੰ ਪਰਮਿਸ਼ਨ ਮਿਲੀ ਆਪਾਂ ਕਰਾਂਗੇ ਜੀ। ਬਾਕੀ ਰੈਸਟੋਰੈਂਟ ਤੁਹਾਨੂੰ ਮੈਂ ਪੂਰਾ ਵਿਊ ਦਿਖਾਊਂਗਾ ਅੰਦਰ ਕਿੱਦਾਂ ਫੂਡ ਆਉਂਦਾ ਤੇ ਕਿੱਦਾਂ ਦਾ ਇਹਨਾਂ ਦਾ ਮੈਨਿਊ ਕਾਰਡ ਆ, ਤੇ ਕੁਆਲਿਟੀ ਆਫ ਫੂਡ ਕਿੱਦਾਂ ਦੀ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਤੇ ਪ੍ਰਾਈਜ਼ਸ ਵੀ ਕਿੱਦਾਂ ਦੇ ਆ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਜਿੰਨਾ ਹੋ ਸਕੇ ਆਪਾਂ ਰੈਸਟੋਰੈਂਟ ਐਕਸਪਲੋਰ ਕਰਾਂਗੇ, ਕੋਸ਼ਿਸ਼ ਕਰੂੰਗਾ ਤੁਹਾਨੂੰ ਪੂਰਾ ਰੈਸਟੋਰੈਂਟ ਦਿਖਾ ਸਕਾਂ। ਚਲੋ ਲਓ ਜੀ, ਆਪਾਂ ਖੜੇ ਰੈਸਟੋਰੈਂਟ ਦੇ ਬਾਹਰ, ਤੁਸੀਂ ਉੱਪਰ ਬੋਰਡ ਦੇਖ ਸਕਦੇ ਹੋ, ਜੋਇਲੈਂਡ ਰੈਸਟੋਰੈਂਟ ਹੈ ਜੀ। ਤੇ ਵੈਲੇ ਪਾਰਕਿੰਗ ਤੁਹਾਨੂੰ ਮਿਲੇਗੀ ਤੇ ਲਿਫਟ ਦੀ ਫੈਸਿਲਿਟੀ ਮਿਲੇਗੀ। ਸੈਕੰਡ ਫਲੋਰ ਦੇ ਉੱਤੇ ਰੈਸਟੋਰੈਂਟ ਆ, ਆਪਾਂ ਚੱਲਦੇ ਹਾਂ ਹੁਣ ਅੰਦਰ। ਲਓ ਜੀ, ਆਹ ਹੈਗੀ ਰੈਸਟੋਰੈਂਟ ਦੀ ਐਂਟਰੈਂਸ, ਤੁਸੀਂ ਦੇਖ ਸਕਦੇ ਹੋ ਜੋਇਲੈਂਡ। ਤੇ ਇੱਥੇ ਕਿਡਜ਼ ਜ਼ੋਨ ਵੀ ਹੈਗਾ ਵਾ, ਬੈਂਕਟ ਹਾਲ ਵੀ ਹੈਗਾ ਤੇ ਰੈਸਟੋਰੈਂਟ ਦੀ ਫੈਸਿਲਿਟੀ ਵੀ ਤੁਹਾਨੂੰ ਮਿਲੇਗੀ। ਤੁਹਾਨੂੰ ਦੇਖ ਸਕਦੇ ਟ੍ਰੇਨ ਰੈਸਟੋਰੈਂਟ ਹੈ ਜੀ ਇੱਥੇ, ਤੇ ਆਹ ਤੁਸੀਂ ਦੇਖ ਸਕਦੇ ਹੋ ਬੋਰਡ ਲੱਗੇ ਹੋਏ ਜੀ, welcome to train restaurant. Joyland restaurant ਦਾ ਨਾਮ ਆ। ਤੇ ਆ ਸਾਰੀ ਰੈਸਟੋਰੈਂਟ ਦੀ ਐਂਟਰੈਂਸ ਹੈ ਜੀ, ਰਿਸੈਪਸ਼ਨ ਏਰੀਆ ਆ ਗਿਆ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ ਅੱਗੇ, ਜਿੰਨਾ ਹੋ ਸਕੇ ਮੈਂ ਪੂਰਾ ਰੈਸਟੋਰੈਂਟ ਐਕਸਪਲੋਰ ਕਰਕੇ ਤੁਹਾਨੂੰ ਦਿਖਾਊਂਗਾ। ਬਾਕੀ ਇਹ ਸਾਰਾ ਰੈਸਟੋਰੈਂਟ ਦੇ ਅੰਦਰਲੇ ਪ੍ਰੈਮਿਸਿਸ ਨੇ ਤੇ ਆਹ ਸਾਰੀ ਰੈਸਟੋਰੈਂਟ ਦੀ ਐਂਟਰੈਂਸ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਇੰਟੀਰੀਅਰ ਡਿਜ਼ਾਈਨਰ ਕੀਤਾ ਹੋਇਆ ਜੀ, ਲਾਈਟਿੰਗ ਬਹੁਤ ਹੀ ਵਧੀਆ ਕੀਤੀ ਹੋਈ ਹੈ ਇੱਥੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ, ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਣਾ। ਵੈਲੇ ਪਾਰਕਿੰਗ ਦੀ ਫੈਸਿਲਿਟੀ ਇੱਥੇ ਅਵੇਲੇਬਲ ਆ, ਤੁਹਾਨੂੰ ਪਾਰਕਿੰਗ ਦੀ ਕੋਈ ਇਸ਼ੂ ਨਹੀਂ ਆਏਗਾ। ਇਹ ਮਾਲ ਰੋਡ ਲੁਧਿਆਣੇ ਦੇ ਉੱਤੇ ਰੈਸਟੋਰੈਂਟ ਬਣਿਆ ਹੋਇਆ ਜੀ, ਜੋਇਲੈਂਡ ਰੈਸਟੋਰੈਂਟ। ਬਾਕੀ ਆਪਾਂ ਅੰਦਰ ਚੱਲ ਕੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਲਓ ਜੀ, ਆਪਾਂ ਆ ਗਏ ਰੈਸਟੋਰੈਂਟ ਦੇ ਅੰਦਰ। ਸਾਰਾ ਰੈਸਟੋਰੈਂਟ ਦਾ ਸਿਟਿੰਗ ਏਰੀਆ ਤੁਸੀਂ ਦੇਖ ਸਕਦੇ ਹੋ, ਟੇਬਲਸ ਦੇ ਉੱਤੇ ਰੇਲਵੇ ਟਰੈਕਸ ਬਣਾਏ ਹੋਏ ਆ ਤੇ ਬਾਈ ਟ੍ਰੇਨ ਫੂਡ ਸਰਵ ਹੁੰਦਾ ਜੀ ਇੱਥੇ। ਤੇ ਬਹੁਤ ਹੀ ਸੋਹਣਾ ਰੈਸਟੋਰੈਂਟ ਆ। ਬਾਕੀ ਆਪਾਂ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ। ਆ ਜਿਹੜੇ ਟੇਬਲ ਤੇ ਬੈਠੇ ਆ ਜੀ, ਅਲਵਰ ਜੰਕਸ਼ਨ ਆ ਇਹ, ਤੇ ਇਦਾਂ ਹੀ ਸਾਰੇ ਟੇਬਲਸ ਦੇ ਉੱਤੇ ਜੰਕਸ਼ਨਸ ਦੇ ਨਾਮਸ ਲਿਖੇ ਹੋਏ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਪੂਰਾ ਰੈਸਟੋਰੈਂਟ ਹੈ ਜੀ, ਹਰ ਟੇਬਲ ਦੇ ਉੱਤੇ ਰੇਲਵੇ ਟਰੈਕਸ ਨੇ। ਤੁਸੀਂ ਬਸ ਫੂਡ ਆਰਡਰ ਕਰਨਾ, ਬਾਈ ਟ੍ਰੇਨ ਰੇਲਵੇ ਟਰੈਕਸ ਲੱਗੇ ਹੋਏ ਆ, ਉਹਦੇ ਥਰੂ ਤੁਹਾਨੂੰ ਫੂਡ ਸਰਵ ਹੋਏਗਾ। ਤੁਸੀਂ ਦੇਖ ਸਕਦੇ ਹੋ ਆ ਜੈਪੁਰ ਜੰਕਸ਼ਨ ਆ ਗਿਆ ਜੀ, ਹੋਰ ਕਈ ਤਰ੍ਹਾਂ ਦੇ ਇੱਥੇ ਆ ਮੁੰਬਈ ਜੰਕਸ਼ਨ ਆ ਗਿਆ ਜੀ।
ਤੇ ਜਿੰਨੇ ਵੀ ਆਲ ਓਵਰ ਇੰਡੀਆ ਦੇ ਰੇਲਵੇ ਸਟੇਸ਼ਨਸ ਨੇ ਫੇਮਸ, ਉਹਨਾਂ ਦੇ ਸਾਰਿਆਂ ਦੇ ਟੇਬਲ ਦੇ ਉੱਤੇ ਨਾਮ ਇੱਕ ਤਰ੍ਹਾਂ ਨਾਲ ਬਣਾਏ ਗਏ ਆ, ਤੇ ਜਿਵੇਂ ਸਟੇਸ਼ਨਸ ਹੁੰਦੇ ਉੱਦਾਂ ਸਾਰਾ ਸਿਟਿੰਗ ਏਰੀਆ ਜੀ ਇਹ। ਤੁਸੀਂ ਦੇਖ ਸਕਦੇ ਸਿਟਿੰਗ ਏਰੀਆ ਵੀ ਬਹੁਤ ਹੀ ਵਧੀਆ, ਕਿਡਸ ਫਰੈਂਡਲੀ ਰੈਸਟੋਰੈਂਟ ਹੈ ਜੀ। ਤੇ ਬਾਕੀ ਕਿਡਸ ਜ਼ੋਨ ਵੀ ਹੈਗਾ, ਉਹ ਵੀ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਦਿਖਾਊਂਗਾ। ਲਓ ਜੀ, ਆਪਣੇ ਕੋਲੇ ਆ ਗਿਆ ਜੋਇਲੈਂਡ ਰੈਸਟੋਰੈਂਟ ਦਾ ਮੈਨਿਊ ਕਾਰਡ, ਤੇ ਮੈਨਿਊ ਕਾਰਡ ਵੀ ਜਿਹੜਾ ਹੈਗਾ ਟ੍ਰੇਨ ਦੀ ਸ਼ੇਪ 'ਚ ਇਹਨਾਂ ਨੇ ਡਿਜ਼ਾਈਨ ਕੀਤਾ ਹੋਇਆ, ਤੇ ਤੁਸੀਂ ਦੇਖ ਸਕਦੇ ਹੋ ਵੈਜ ਨਾਨ ਵੈਜ ਦੋਨੋਂ ਫੂਡ ਆਈਟਮਸ ਇੱਥੇ ਅਵੇਲੇਬਲ ਆ। ਤੇ ਬਹੁਤ ਹੀ ਸੋਹਣਾ ਮੈਨਿਊ ਕਾਰਡ ਇਹਨਾਂ ਨੇ ਜਿਵੇਂ ਇੰਜਨ ਹੁੰਦਾ ਵਾ ਉੱਦਾਂ ਬਣਾਇਆ ਗਿਆ ਜੀ ਇਹ। ਤੇ ਬਾਕੀ ਆਪਾਂ ਆਰਡਰ ਕਰਦੇ ਹਾਂ ਆਪਣਾ ਫੂਡ, ਤੇ ਫਿਰ ਤੁਹਾਨੂੰ ਫੂਡ ਦੀ ਕੁਆਲਿਟੀ ਵੀ ਦੱਸਾਂਗੇ ਤੇ ਟ੍ਰੇਨ ਵੀ ਦਿਖਾਵਾਂਗੇ ਕਿੱਦਾਂ।
On arrival at ਯਾਤਰੀਗਣ।
ਲਓ ਜੀ, ਫੂਡ ਆਪਣਾ ਆ ਗਿਆ। ਜਿਵੇਂ ਕਿ ਤੁਹਾਨੂੰ ਦਿਖਾਇਆ ਵੀ ਟ੍ਰੇਨ ਰਾਹੀਂ ਫੂਡ ਸਰਵ ਹੁੰਦਾ ਇੱਥੇ। ਤੇ ਆਪਾਂ ਮੰਗਾਇਆ ਸੀਗਾ ਜੀ ਵੈਜ ਪਲਾਟਰ, ਉਹਦੇ ਵਿੱਚ ਮਨਚੂਰੀਅਨ ਆ ਗਏ, ਪਨੀਰ ਟਿੱਕਾ ਆ ਗਿਆ ਤੇ ਹੋਰ ਦੋ ਆਈਟਮਾਂ ਸੀਗੀਆਂ ਜੀ, ਰੋਲਸ ਸੀਗੇ, ਸਪਰਿੰਗ ਰੋਲ। ਤੇ ਬਾਕੀ ਆਪਾਂ ਇੰਜੋਏ ਕਰਦੇ ਹਾਂ ਆਪਣਾ ਫੂਡ ਤੇ ਕੁਆਲਿਟੀ ਵੀ ਤੁਹਾਨੂੰ ਦੱਸਦਾ। ਲਓ ਜੀ, ਆਪਾਂ ਟੇਸਟ ਕਰਦੇ ਹਾਂ ਆਪਣਾ ਫੂਡ ਤੇ ਤੁਹਾਨੂੰ ਫੂਡ ਦਾ ਟੇਸਟ ਵੀ ਦੱਸੂਗਾ ਤੇ ਕੁਆਲਿਟੀ ਵੀ ਦੱਸੂਗਾ ਕਿੱਦਾਂ ਦੀ ਆ। ਤੇ ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ ਲੱਗੀ ਮੈਨੂੰ ਤੇ ਬਹੁਤ ਹੀ ਟੇਸਟੀ ਖਾਣਾ ਸੀਗਾ। ਬਾਕੀ ਆਪਾਂ ਇੰਜੋਏ ਕਰਦੇ ਹਾਂ ਆਪਣਾ ਫੂਡ।
ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਜੋਇਲੈਂਡ ਰੈਸਟੋਰੈਂਟ, ਤੇ ਲੁਧਿਆਣੇ ਮਲਹਾਰ ਰੋਡ ਦੇ ਉੱਤੇ ਰੈਸਟੋਰੈਂਟ ਬਣਿਆ ਹੋਇਆ ਵਾ। ਤੇ ਬਾਕੀ ਮਾਲ ਰੋਡ, ਸੌਰੀ, ਮਲਹਾਰ ਰੋਡ ਆ ਗਿਆ ਮੇਰੇ ਮੂੰਹ 'ਚ ਵਾਰੀ ਵਾਰੀ, ਸੌਰੀ, ਮਾਲ ਰੋਡ ਦੇ ਉੱਤੇ ਰੈਸਟੋਰੈਂਟ ਬਣਿਆ ਹੋਇਆ ਵਾ। ਤੇ ਬਾਕੀ ਰਿਵਿਊ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਥੱਲੇ ਵੀ ਤੁਹਾਨੂੰ ਰੈਸਟੋਰੈਂਟ ਕਿੱਦਾਂ ਦਾ ਲੱਗਿਆ। ਬਾਕੀ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ, ਵਧੀਆ ਵਧੀਆ ਲੋਕੇਸ਼ਨਸ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹਾਂਗਾ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਸੀਂ ਆਪਣੀ ਫੈਮਿਲੀ ਨਾਲ ਆਓ। ਕਿਡਸ ਜ਼ੋਨ ਵੀ ਹੈਗਾ ਵਾ ਇੱਥੇ, ਅਗਰ ਤੁਹਾਡੇ ਕੋਈ ਬਰਥਡੇ ਪਾਰਟੀ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਸੈਲੀਬ੍ਰੇਸ਼ਨ ਹੈ ਤਾਂ ਤੁਹਾਨੂੰ ਬੈਂਕਟ ਹਾਲ ਦੀ ਫੈਸਿਲਿਟੀ ਵੀ ਮਿਲ ਜੇਗੀ। ਤੇ ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ ਸੀਗੀ, ਪ੍ਰਾਈਸ ਵੀ ਰੀਜ਼ਨੇਬਲ ਹੀ ਆ। ਬਾਕੀ ਥੋੜ੍ਹਾ ਜਿਹਾ ਰੈਸਟੋਰੈਂਟ ਦੇ ਟਾਈਪ ਨਾਲ ਪ੍ਰਾਈਸ ਠੀਕ ਨੇ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਰੈਸਟੋਰੈਂਟ ਬਹੁਤ ਹੀ ਸੋਹਣਾ ਵਾ ਤੇ ਬੜੀ ਯੂਨੀਕ ਜਿਹਾ ਕਨਸੈਪਟ ਲੈ ਕੇ ਆਏ ਹੋਏ ਆ ਇਹ, ਡਿਫਰੈਂਟ ਜਿਹਾ ਲੁਧਿਆਣੇ ਸਿਟੀ ਦੇ ਵਿੱਚ, ਕਿਉਂਕਿ ਰੈਸਟੋਰੈਂਟਸ ਮੈਂ ਕਾਫੀ ਐਕਸਪਲੋਰ ਕੀਤਾ ਹੈ, ਮੈਂ ਫਸਟ ਟਾਈਮ ਦੇਖੀ ਆ। ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਨਵੇਂ ਵਲੌਗ ਨਵੀਂ ਲੋਕੇਸ਼ਨ ਦੇ ਨਾਲ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਤੁਹਾਨੂੰ। Okay, thank you, take care, bye, ਸਤਿ ਸ਼੍ਰੀ ਅਕਾਲ।